ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜ਼ੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬੱਬੂ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਬਹੁਤ ਵਧੀਆ ਜੀ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਲ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ, ਜਿਹੜਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਜੀ, ਭਦੌੜ ਜੀ, ਭਗਤਾ ਭਾਈ ਰੂਪਾ, ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ।
ਹੂੰ ਤਹਿਸੀਲ ਬਾਈ, ਨੇੜੇ ਪਿੰਡ ਬਾਈ, ਮੋਬਾਈਲ ਨੰਬਰ ਬੋਲ। ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਵੀਰੇ?
ਇਹ ਪਲੂਣ ਵੱਛੀ ਸੂਈ ਡਾਕਟਰ ਸਾਹਿਬ, ਇਹ ਰਾਤ ਦੀ ਸੂਈ ਵੀ ਹੈ ਜੀ, ਵੱਛੀ ਦਿੱਤੀ ਹੈ ਜੀ।
ਬੱਚਾ ਕੀ ਦਿੱਤਾ ਨੇ? ਵੱਛੀ ਬੜੀ ਚੰਗੀ ਹੈ ਨਾ, ਬੱਚਾ ਵੱਛੀ ਨੂੰ ਜਨਮ ਦਿੱਤਾ।
ਹਾਂਜੀ, ਆਪ ਵੀ ਕੱਦ ਵਾਲੀ ਜਾਸੀ ਬਲੈਕ ਰੰਗ ਚ ਆ ਗਈ ਜੀ,
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਹੈ। ਵਹਿੜ ਵੀ ਖੈਰ ਬਹੁਤ ਚੰਗੀ ਹੈ ਨਾ।
ਬਹੁਤ ਚੰਗੀ ਹੈ ਜੀ, ਕੱਦ ਕਾਠ ਵਾਲੀ ਹੈ।
ਹਾਂ, ਕੱਦ ਕਾਠ ਵਾਲੀ ਹੈ, ਬਰੀਡ ਇੱਕ ਨੰਬਰ ਆ, ਲੇਵਾ ਲੂਵਾ ਚੰਗਾ।
ਹਾਂਜੀ,
ਕਿੰਨਾ ਬੌਲਾ ਬੂਲਾ ਬਈ ਹੁਣ ਜਾਨਵਰ।
ਬੋਲਾ ਮੰਨ ਕੇ ਚੱਲੋ ਜੀ, ਕੋਲੇ ਬਾਰਾਂ ਤੇਰਾਂ ਲੀਟਰ ਹੁਣ ਹੋਊਗਾ ਜੀ, ਜਿਹੜਾ ਰਾਤ ਚ ਹੋਇਆ ਸੀਗਾ।
ਹੂੰ ਲੇਵਾ ਬੜਾ ਚੰਗਾ। ਹਾਂ, ਲੇਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ।
ਹਾਂ, ਬਹੁਤ ਫਾਸਟ ਹੈ ਜੀ।
ਖੋਲ ਦੇ ਮਾੜੀ, ਤੋੜ ਕੇ ਦਿਖਾ ਦਈਏ। ਬਰੀਡ ਇੱਕ ਨੰਬਰ ਆ, ਕੁਆਲਿਟੀ ਚੰਗੀ ਆ, ਵੱਡੇ ਕੱਦ ਚ ਆ ਬਈ, ਸੂਈ ਸਵਾਈ।
ਬੱਚਾ ਵੱਛੀ ਦੇ ਗਈ ਜੀ।
ਬੱਚਾ ਵੀ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ, ਹਾਂਜੀ,
ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ, ਕਿਆ ਬਾਤ ਆ।
ਹਾਂਜੀ,
ਚਮਕ ਚਮਕ ਬੜੀ ਆ ਨਾ ਬੈੜ ਤੇ। ਬਾਕੀ ਤੋਰਾ ਚੈੱਕ ਕਰ ਲਓ, ਲੇਵਾ ਚੰਗਾ, ਕੱਦ ਕਾਠ ਵਾਲੀ ਆ ਬਈ। ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਤੋਰੀ ਚੱਲ, ਕੋਈ ਚੱਕਰ ਹੀ ਨਹੀਂ।
ਹੈ ਜੀ। ਹਾਂਜੀ, ਹਾਂ ਹਾਂ, ਠੰਡੀ ਬਹੁਤ ਹੈ ਜੀ, ਮਸਤ ਆ, ਚਮਕ ਚਮਕ ਤੇ ਵੱਡੀ ਵੱਡੀ ਦਿਖਾ ਦੇ ਕਿੰਨੇ ਦੇ, ਫੇਸ ਕੁਆਲਿਟੀ ਦਿਖਾ ਦੇ ਜੀ ਵੀਰ।
ਹੂੰ ਹੂੰ ਸਹੀ। ਲੈ ਬਈ, ਹਾਂ, ਕੱਦ ਤੇ ਠੰਡੀ ਫੁੱਲ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਨਾ।
ਪਹਿਲਾਂ ਵਾਲਾ ਕੰਮ ਹੈ ਨਹੀਂ ਡਾਕਟਰ ਸਾਹਿਬ।
ਸਹੀ ਆ।
ਹਾਂਜੀ,
ਲੈ ਫੇਸ ਦੀ ਬਿਊਟੀ ਦੇ, ਕਿਆ ਬਾਤ ਆ, ਕੁਆਲਿਟੀ ਦਾ ਫੁੱਲ ਆ ਹਨਾ।
ਫੁੱਲ ਜੀ, ਫੁੱਲ ਫੁੱਲ ਕੁਆਲਿਟੀ ਜੀ।
ਹੂੰ ਕੀ ਮੁੱਲ ਆਈ ਜਾਇਜ਼?
ਡਾਕਟਰ ਸਾਹਿਬ ਕੋਈ ਸੱਠ ਨਹੀਂ ਜੀ, ਕੋਈ ਪੈਂਹਠ ਨਹੀਂ, ਇਹ ਸਾਢੇ ਅਠਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ ਬਸ।
ਹੂੰ ਸਾਢੇ ਅਠਵੰਜਾ ਹਜ਼ਾਰ ਦੀ ਵੜ।
ਇਹ ਚੋਂ ਛੋੜ ਛੱਪਾ ਹੋਊਗਾ ਸੌ ਰੁਪਿਆ ਜੀ।
ਓਕੇ, ਸਾਢੇ ਅਠਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਰੱਖਿਆ, ਲੈਣ ਦੇਣ ਵਾਲਾ ਮੁੱਲ ਬਾਈ, ਠੀਕ ਹੈ ਕਿ ਨਹੀਂ? ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾਈ ਚੱਲੋ, ਪਰ ਵੈੜ ਚੰਗੀ ਆ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬਹਿ ਜਾ, ਨਿਆਣਾ ਪਾਲਾ, ਕੋਈ ਚੱਕਰ ਨਹੀਂ।
ਚੱਲ ਪੁੱਤ ਪਰੇ, ਠੰਡੀ ਬਹੁਤ ਆ ਡਾਕਟਰ ਸਾਹਿਬ।
ਕਿਆ ਬਾਤ।
ਨੇੜੇ ਕਰਨੀਆਂ ਪੈਂਦੀਆਂ ਲੱਤਾਂ।
ਹੂੰ
ਪੀਲੇ ਪੀਲੇ
ਇਹ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ ਬਈ, ਕਿਆ ਬਾਤ ਆ।
ਬਾਹਲੀ ਚੰਗੀ ਚਵਾਈ ਹੈ ਜੀ।
ਇੱਕ ਨੰਬਰ ਚਵਾਈ ਆ ਪਹਿਲਾਂ, ਕਿਆ ਬਾਤ, ਬੜੀ ਬੋਲੀ ਚਵਾਈ ਆ ਹਨਾ, ਪੂਰਾ ਨਿਬੜਦਾ ਚੋਣ ਦਾ ਬਈ ਕਰਮ ਵਾਲੀ ਦਾ।
ਮਗਰ ਲੈ ਦੇਖ ਲਓ, ਬਹੁਤ ਬੋਲੀ ਚਵਾਈ ਡਾਕਟਰ ਸਾਹਿਬ, ਬਾਹਲੀ ਨਜਾਇਜ਼ ਜੀ।
ਬਾਕੀ ਮੁੱਲ ਵੀ ਯਾਰ ਜਾਇਜ਼ ਆ ਹਨਾ ਬਈ, ਮਾਨਤਾਨ ਹੋ ਜੂ, ਬੜੀ ਚੰਗੀ ਚਵਾਈ ਆ ਬਈ, ਵੀ ਚੰਗੀ ਆ ਬਈ, ਕੱਦ ਕਾਠ ਵਾਲੀ ਆ, ਬੱਚਾ ਮਗਰ ਬੱਚੇ, ਮੁੱਲ ਵੀ ਜਾਇਜ਼ ਆ ਨਾ ਬਈ।
ਬਾਹਲੀ। ਹਾਂਜੀ,
ਹੂੰ ਅੱਗੇ ਆ ਗਈ ਵੀਰੇ ਦੋ ਨੰਬਰ ਤੇ, ਕਿਹੜਾ ਸੂਆ ਜੀ?
ਇਹ ਵੀ ਪਹਿਲਾ ਸੂਆ ਡਾਕਟਰ ਸਾਹਿਬ, ਇਹ ਦੋ ਤੋਂ ਚਾਰ ਦਿਨ ਲਊਗੀ।
ਇਹ ਕਿੰਨੇ ਦਿਨ ਲਊ? ਠੀਕ ਆ ਬਾਈ।
ਹੂੰ ਦੁੱਧ ਮੰਨ ਕੇ ਚੱਲੋ ਜੀ, ਪਹਿਲੇ ਸੂਏ ਨੇ ਪਾ ਦੇਣੇ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧਾਂ ਦਾ? ਓਕੇ ਬਾਈ, ਬੈੜ ਚੰਗੀ ਆ ਨਾ, ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ, ਬਰੀਡ ਇੱਕ ਨੰਬਰ ਆ ਬਾਈ।
ਹਾਂਜੀ, ਬਹੁਤ ਚੰਗੀ ਬੱਚੀ ਹੈ ਜੀ। ਹੂੰ ਠੰਡੀ ਬਹੁਤ ਆ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੇਸ ਦੀ ਬਿਊਟੀ ਵੀ ਬਾਈ ਕਮਾਲ ਦੀ ਆ ਹਨਾ ਬਾਈ, ਫੁੱਲ ਬਰੀਡ ਆ ਬਾਈ।
ਹਾਂਜੀ ਹਾਂਜੀ,
ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ, ਬਣੂਗੀ ਬਹੁਤ ਬਾਈ ਜਿਹੜੇ ਹਿਸਾਬ ਨਾਲ ਤਿਆਰੀ ਆ ਕਿ ਨਹੀਂ।
ਬਣੂ ਬਹੁਤ ਡਾਕਟਰ ਸਾਹਿਬ ਇਹ।
ਹੂੰ ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੋਣਾ ਗਾ।
ਹਾਂਜੀ,
ਕਿਆ ਬਾਤ ਆ, ਠੰਡੀ ਇਹ ਵੀ ਬਹੁਤ ਹੈ।
ਠੰਡੀ ਫੁੱਲ ਜੀ, ਫੁੱਲ ਮੈਂ ਮਰਜੀ ਫਿਰ ਜਾ,
ਲੈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਨਹੀਂ।
ਠੰਡੀ ਸੀਲ, ਕੱਦ, ਬਰੀਟ, ਲੇਵਾ, ਫੇਸ ਦੀ ਬਿਊਟੀ ਇੱਕ ਨੰਬਰ ਆ ਬਾਈ। ਕਿਆ ਬਾਤ, ਫੇਸ ਦੇ ਇਹਦਾ ਮੁੱਲ ਜਾਇਜ਼ ਆ, ਸਾਢੇ ਸਤਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਡਾਕਟਰ ਸਾਹਿਬ, ਇਹ ਸਾਢੇ ਸਤਵੰਜਾ ਹਜ਼ਾਰ ਦੀ।
ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਓਕੇ ਬਾਈ।
ਹਾਂ, ਮਾਨਤਾਨ ਛੋਟ ਛੱਪੇ ਵਾਲਾ ਹੋਊ ਜੀ ਬਸ।
ਹੂੰ ਬੈੜ ਚੰਗੀ ਆ ਨਾ।
ਬੈੜ ਬਹੁਤ ਚੰਗੀ ਹੈ ਜੀ।
ਹੂੰ ਹੂੰ ਲੇਵਾ ਲੂਵਾ ਇੱਕ ਨੰਬਰ ਆ ਕਰਮ ਵਾਲੀ ਦਾ। ਅੱਗੇ ਆ ਗਈ ਵੀਰੇ ਤਿੰਨ ਨੰਬਰ ਜਰਸੀ, ਇਹ ਕਿੰਨੇ ਦਿਨ ਲਊ?
ਹਾਂਜੀ, ਇਹ ਵੀ ਪੰਜ ਤੋਂ ਚਾਰ ਦਿਨ ਲਊ ਜੀ।
ਠੀਕ ਆ।
ਹਾਂਜੀ, ਸੂਆ ਦੂਜਾ ਜੀ।
ਸੂਆ ਕਿਹੜਾ ਬਾਈ? ਕਿੰਨੇ ਕੁ ਰਿਕਾਰਡ ਦੀ ਇਹ?
ਇਹ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਵਾ ਜੀ, ਬਾਹਲੀ ਸਾਫ ਹੈ ਜੀ,
ਲੇਵਾ ਲੂਵਾ ਬੜਾ ਚੰਗਾ ਹੈ। ਫੀਟਿੰਗ ਚੈੱਕ ਕਰੋ, ਥਾਣ ਦੇਖੋ, ਗੁਲਾਬੀ ਥਾਣ, ਕੱਲਾ ਕੱਲਾ ਥਾਣ ਬਾਈ।
ਠੰਡੀ ਸੀਲ ਬਹੁਤ।
ਖੋਲ ਦੇ ਨੂੰ ਵੀ ਤੋੜ ਕੇ ਦਿਖਾ ਦੇ।
ਓ ਵਾਹਿਗੁਰੂ,
ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ, ਲਾਲ ਕਲਰ ਤੇ ਮੰਗ ਫੁੱਲ ਬਹੁਤ ਘੱਟ ਮਿਲਦੀ ਆ ਬਈ।
ਬਹੁਤ ਚੰਗਾ ਜੀ।
ਤੇ ਬਿਊਟੀ ਦਿਖਾਉਂਦੀ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ।
ਆਇਆ ਪੁੱਤ,
ਕਿਆ ਬਾਤ ਆ, ਚਮਕ ਵਾਲੀ ਆ ਨਾ ਕਰਮ ਵਾਲੀ ਤੇ।
ਬਾਹਲੀ ਜਾਮ ਕਰ ਡਾਕਟਰ ਸਾਹਿਬ,
ਹੂੰ ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ। ਇਹ ਵੀ ਫੁੱਲ ਠੰਡੀ ਆ।
ਫੁੱਲ ਜੀ, ਫੁੱਲ ਫੁੱਲ
ਠੀਕ ਆ।
ਫੁੱਲ ਠੰਡੀ ਡਾਕਟਰ ਸਾਹਿਬ, ਆਏ ਨਹੀਂ ਗੱਲ। ਲਓ ਜੀ, ਕੋਈ ਚੱਕਰ
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਆਹ ਗੱਲ ਖਾਸ ਆ ਬਾਈ ਦੀ, ਠੰਡੀਆਂ ਵੜਾ ਲਿਆਉਂਦਾ ਬਾਈ, ਰੱਸਾ ਸਿੱਟਤਾ ਧੌਣ ਤੇ, ਜਿਵੇਂ ਮਰਜ਼ੀ ਬੈਠਾ ਰਹੇ।
ਲਓ ਜੀ।
ਕਿਆ ਬਾਤ ਆ ਬਾਈ, ਬਣੂਗੀ ਬਹੁਤ ਜਿਹੜੇ ਹਿਸਾਬ ਨਾਲ ਲੇਵੇ ਚ ਢਿੱਲ ਪਈ ਹੈ।
ਹਾਂਜੀ, ਹਜੇ ਕੱਚੀ ਕੱਚੀ ਹੈ ਜੀ ਜਿਹੜੇ ਪੰਜ ਚਾਰ।
ਇਹਦਾ ਮੁੱਲ ਜਾਇਜ਼ ਸਾਢੇ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ।
ਇਹ ਸਾਢੇ ਪਚਵੰਜਾ ਹਜ਼ਾਰ ਦੀ ਆ। ਮਾਨਤਾਨ ਜੀ ਛੋਟ ਛੱਪੇ ਵਾਲਾ ਹੋ ਜਾਊਗਾ।
ਓਕੇ ਬਾਈ, ਸਾਢੇ ਪਚਵੰਜਾ ਹਜ਼ਾਰ ਰੁਪਿਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਮੁੱਲ ਜਾਇਜ਼ ਆ, ਵੈੜ ਚੰਗੀ ਹੈ, ਚਮਕ ਵਾਲੀ ਆ, ਦੁੱਧ ਵੀ ਚੰਗਾ ਪਊ, ਫੈਂਡ ਵੀ ਚੰਗੀ ਹੋਊ, ਗਰਮੀ ਵੀ ਨਹੀਂ ਮੰਨਦੀ, ਸਾਰੀਆਂ ਗੱਲਾਂ ਓਕੇ ਆ ਬਾਈ। ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ ਬਾਈ।
ਬਾਹਲੇ ਦਿਨਾਂ ਦੀ ਡਾਕਟਰ ਸਾਹਿਬ, ਕੋਈ ਪੰਦਰਾਂ ਵੀਹਾਂ ਦਿਨਾਂ ਵਾਲਾ ਕੰਮ ਨਹੀਂਗਾ, ਪੰਜ ਸੱਤ ਦਿਨ ਆ ਜਿਹੜੇ।
ਹੂੰ ਕਿਸੇ ਵੀਰ ਨੂੰ ਕੋਈ ਵੀ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਲਓ।
ਧੰਨਵਾਦ ਜੀ।